ਇਹ ਮੇਨ ਬਾਜ਼ਾਰ ਦੀ ਰੋਡ ਸੀ ਔਰ ਤਕਰੀਬਨ ਕਾਫੀ ਇਲਾਕਾ ਨਿਵਾਸੀਆਂ ਦੀ ਮੰਗ ਸੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ। ਦੋ ਚਾਰ ਪੁਆਇੰਟ ਐਸੇ ਨੇ ਜਿਹੜੇ ਅਸੀਂ ਬਹੁਤ ਜਲਦੀ ਤਿਆਰ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਰੋਡ ਨੂੰ ਅੱਜ ਸਟਾਰਟ ਕੀਤਾ ਹੈ, 2-4 ਦਿਨ ਦੇ ਵਿੱਚ ਵਿੱਚ ਹਸਪੀਟਲ ਜਿਹੜਾ ਆਪਣਾ ਹੈਗਾ, ਉੱਥੋਂ ਜੱਸੀਆਂ ਰੋਡ ਜਿਹੜੀ ਸਾਰੀ ਹੈ, ਰੇਲਵੇ ਲਾਈਨ ਪੁਲੀ ਤੱਕ, ਜਲੰਧਰ ਰੋਡ ਤੱਕ ਅਸੀਂ ਨਵੀਂ ਬਣਾਉਣ ਜਾ ਰਹੇ ਹਾਂ। ਤਕਰੀਬਨ 5-6 ਦਿਨ ਵਿੱਚ ਉਹਦਾ ਵੀ ਮਹੂਰਤ ਕਰਾਂਗੇ। ਜਿਹੜੇ ਜਿਹੜੇ ਪਾਰਟ ਸਾਡੇ ਕੋਲ ਜਿਹੜੇ ਜ਼ਿਆਦਾ ਡੈਮੇਜ ਹੋਏ ਨੇ, ਉਸ ਨੂੰ ਬਹੁਤ ਜਲਦੀ ਅਸੀਂ ਦੁਬਾਰਾ ਤੋਂ ਬਣਾ ਕੇ ਲੋਕਾਂ ਦੇ ਹਿੱਤ ਪੇਸ਼ ਕਰਾਂਗੇ, ਕਿਉਂਕਿ ਲੋਕਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਸਾਡਾ 20-25 ਦਿਨ ਲਗਾਤਾਰ ਬਰਸਾਤਾਂ ਦੇ ਵਿੱਚ, ਦਰਿਆ ਦੇ ਉੱਪਰ ਬਰਸਾਤ ਦੇ ਵਿੱਚ ਪਾਣੀ ਆਉਣ ਕਰਕੇ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਰਹੀ ਹੈ ਕਿ ਜੋ ਸਾਡੇ ਮੈਡਮ ਮੇਅਰ ਔਰ ਕਮਿਸ਼ਨਰ ਮੈਂ ਰਲ ਕੇ ਅਸੀਂ ਜੋ ਉਪਰਾਲਾ ਕਰਕੇ ਜਦੋਂ ਦਰਿਆ ਦੇ ਨਾਲ ਦੀਵਾਰ ਬਣਾ ਰਹੇ ਸੀਗੇ, ਠੀਕ ਹੈ, ਹਰ ਬੰਦੇ ਦਾ ਬੋਲਣ ਦਾ ਰਾਈਟ ਬਣਦਾ। ਕੁਝ ਸਾਡੀ ਵਿਰੋਧੀਆਂ ਪਾਰਟੀਆਂ ਜਿਹਨਾਂ ਕੋਲ ਬੋਲਣ ਨੂੰ ਕੁਝ ਵੀ ਨਹੀਂ ਹੈ, ਤੁਸੀਂ ਵੀ ਸਾਰੇ ਜਾਣਦੇ ਹੋ, ਉਹਨਾਂ ਕੋਲ ਕੁਝ ਨਹੀਂ ਹੈ। ਆਪ ਮੂੰਹੋਂ ਕਹਿੰਦੇ ਤੇਰੀਆਂ ਬਰੀਕੀਆਂ ਲੱਭਦੇ ਆ, ਪਰ ਤੇਰੀਆਂ ਬਰੀਕੀਆਂ ਲੱਭਦੀਆਂ ਨਹੀਂ। ਕਹਿੰਦੇ ਆ ਨਾ ਕਹਿੰਦੇ? ਇਸ ਕਰਕੇ ਥੋੜਾ ਜਿਹਾ ਨਾ ਉਹਨਾਂ ਨੂੰ ਹੋਰ ਰਸਤਾ ਕੋਈ ਨਹੀਂ ਲੱਭਿਆ। ਉਹ ਇੱਕੋ ਗੱਲ ਕਰਨ, ਦਰਿਆ ਛੋਟਾ ਹੋ ਗਿਆ ਜੀ, ਦੀਵਾਰ ਕਿਉਂ ਬਣਾਤੀ, ਐਨਜੀਟੀ ਕੋਲ ਸ਼ਿਕਾਇਤਾਂ ਪਾ ਦੇਣੀਆਂ। ਅੱਜ ਉਹੀ ਲੋਕ ਦਰਿਆ ਤੇ ਖੜ ਕੇ ਫੋਟੋ ਖਿਚਾ ਰਹੇ ਸੀ। ਜਦੋਂ ਦਰਿਆ ਦਾ 5-5 ਫੁੱਟ ਦਾ ਲੈਵਲ ਦਾ ਪਾਣੀ ਦਾ ਵਧਿਆ ਸੀ, ਉਸ ਦੀਵਾਰ ਨੇ ਹੀ ਸਾਰੇ ਇਲਾਕੇ ਨੂੰ ਬਚਾਇਆ। ਸਾਰੇ ਗਵਾਹ ਨੇ ਔਰ ਤਕਰੀਬਨ ਸਾਰੇ ਲੋਕ ਜਿੰਨੇ ਖੜੇ ਨੇ, ਸਾਰੇ ਮੇਰੇ ਜਿੰਨੇ ਵਾਰਡ ਦੇ ਕੌਂਸਲਰ 16 ਸੀ ਔਰ ਸਾਰੇ ਕੌਂਸਲਰ ਖੜ ਕੇ ਉੱਥੇ ਸਾਥ ਵੀ ਦੇ ਰਹੇ ਸੀ ਔਰ ਲੋਕਾਂ ਨੂੰ ਰਾਹਤ ਵੀ ਪਹੁੰਚਾ ਰਹੇ ਸੀ।